ਤੁਸੀਂ ਆਏ ਨਾ ਚਰਚਾ ਕਰਨ। ਸੁਣੋ, ਸੁਣੋ, ਸੁਣੋ।
ਅਸੀਂ ਚਰਚਾ ਚਰਚਾ ਤੇ ਨਹੀਂ ਕਰ ਰਹੇ।
ਸੁਣੋ, ਸੁਣੋ, ਸੁਣੋ। ਨਾ ਤੁਹਾਨੂੰ ਸੂਤਰ ਪਤਾ। ਸੁਣੋ, ਸੁਣੋ, ਸੁਣੋ। ਨਾ ਤੁਹਾਨੂੰ ਸੂਤਰ ਪਤਾ, ਨਾ ਤੁਸੀਂ ਅਕੈਡਮੀ ਕਿਸੇ ਬੰਦੇ ਨੂੰ ਜਾਣਦੇ ਹੋ। ਕਿੱਥੋਂ ਪੜ੍ਹ ਕੇ ਆਏ ਤੁਸੀਂ? ਅੱਛਾ, ਜੋਤ ਕੀ ਹੈ ਤੇ ਨਾਦ ਕੀ, ਇਹਨਾਂ ਦਾ ਡਿਫਰੈਂਸ ਕੀ ਦੋਨਾਂ ਦੇ ਵਿੱਚ? ਭੇਦ ਹੋਣਾ ਚਾਹੀਦਾ ਨਾ ਦੋਨਾਂ ਵਿੱਚ।
ਇਹ ਤਾਂ ਦੋਨੇ ਹੀ ਅੰਦ੍ਰਿਸ਼ਟ ਨੇ।
ਅੰਦ੍ਰਿਸ਼ਟ।
ਬਿਨਾਂ ਕੰਨਾਂ ਤੋਂ ਨਾਦ ਸੁਣਦਾ, ਰੰਗ ਨਾ ਰੂਪ ਨਾ ਰੇਖ ਨਾ ਕਾਰ ਨਾ, ਇਹਦਾ ਕੋਈ ਜੋਤੀ ਦਾ ਹੈ ਹੀ ਨਹੀਂ। ਜੋਤੀ ਦਾ ਰੰਗ ਰੂਪ ਰੇਖ ਕਾਰ ਕੀ ਹੈ?
ਕੀ ਦੁਬਾਰਾ ਪੜ੍ਹੋ ਪੰਕਤੀ ਕੀ ਤੁਸੀਂ?
ਰੰਗ ਨਾ ਰੂਪ ਨਾ ਰੇਖ ਨਾ ਕਾਰ ਨਾ ਤ੍ਰੈ ਗੁਣ ਤੇ ਪ੍ਰਭ ਨਾ।
ਬਾਬਾ ਜੀ, ਆਹ ਵੇਖੋ, ਬਾਣੀ ਪੜ੍ਹਿਆ ਕਰੋ ਪਲੀਜ਼। ਤੁਸੀਂ ਨਾ ਤੁਹਾਨੂੰ ਇੱਕ ਪੰਕਤੀ ਸ਼ੁੱਧ ਯਾਦ ਨਹੀਂ ਤੁਸੀਂ ਯਾਰ। ਚਰਚਾ ਤੁਸੀਂ ਗੁਰਪ੍ਰੀਤ ਸਿੰਘ ਕੈਲੀਫੋਰਨੀਆ ਕਰਨ ਆ ਗਏ ਹੋ।
ਸਵਾਲ ਜਵਾਬ ਹੋਏ ਨੇ। ਨਾਲੇ ਇਹਦਾ ਤੁਸੀਂ ਵਿਹਾਰ ਦੇਖਿਓ ਕਿਹੋ ਜਿਹਾ ਸੀਗਾ ਉਹ ਵੀਡੀਓ 'ਚ। ਚੱਲ, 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 ਚੱਲ। ਤੁਸੀਂ ਨਿਆਣੇ ਹੁੰਦੇ ਹੋ ਤੁਸੀਂ। ਚੱਲ, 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 ਚੱਲ। ਇਹ ਕੋਈ ਗੱਲ ਨਹੀਂ।
नहीं, झूठ बोल रहा है।
ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਸਗਲ ਸੰਗ ਹਮਕੋ ਬਨ ਆਈ, ਨਾ ਕੋ ਬੈਰੀ ਨਹੀਂ।
ਅੰਤਰ ਅਗਿਆਨ ਸ਼ਬਦ ਬੁਝਾਈ।
ਨਹੀਂ।
ਸਤਿਗੁਰ ਸੁਖ ਪਾਇਆ।
ਅੱਛਾ, ਸਮੁੰਦਰ ਨੂੰ ਜਾਣਦੇ ਹੋ?
ਮਨਮੁਖ ਅੰਧਾ ਅੰਧ ਕਮਾਈ।
ਮੈਂ ਬਾਬਾ ਟਿੱਲੂ।